ਸਤਪਾਲ ਦੀ ਮੌਤ ਹੋ ਗਈ।
ਐਵੇਂ।
ਸੱਚੀ ਭੈਣੇ? ਨਹੀਂ, ਮੈਂ ਤਾਂ ਹੀ ਤੈਨੂੰ ਦੱਸਣ ਹੀ ਆਇਆ। ਰੋਣਾ ਨਹੀਂ ਗਾ, ਰੋਣਾ ਨਹੀਂ ਮੇਰੀ ਭੈਣ, ਰੋਣਾ ਨਹੀਂ, ਰੋਣਾ ਨਹੀਂ।
ਹੁਣ ਇਕੱਲੀ ਰਹੀ।
ਅਸੀਂ ਤੇਰੇ ਭਰਾ ਨਹੀਂ ਗੇ? ਫੇਰ ਕੱਲੀ ਕਿਵੇਂ ਰਹਿ ਗਈ ਤੂੰ ਭੈਣੇ? ਮੇਰੀ ਭੈਣ ਕੱਲੀ ਨਹੀਂ ਰਹਿ ਸਕਦੀ। ਹੁਣ ਇਹਦੇ ਆਪਣਿਆਂ ਦੀ ਲੋੜ ਆ, ਆਪਣਿਆਂ ਦੇ ਸਾਥ ਦੀ ਲੋੜ ਆ, ਤੇ ਭੈਣ ਕਸ਼ਮੀਰੋ ਨੂੰ ਜ਼ਰੂਰ ਆ ਕੇ ਵੀਰੇ ਤੁਸੀਂ ਮਿਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਭੈਣ ਕਸ਼ਮੀਰੋ ਆ। ਇਹ ਤਿੰਨ ਭੈਣ ਭਰਾ ਵਾ। ਇੱਕ ਦਾ ਇਹਦੇ ਭਰਾ ਦਾ ਨਾਂ ਕਸ਼ਮੀਰ ਸਿੰਘ ਆ, ਇੱਕ ਦਾ ਨਾਂ ਸਤਪਾਲ ਆ ਤੇ ਇਹ ਕਸ਼ਮੀਰੋ। ਇਹ ਦੋਨੋਂ ਭੈਣ ਭਰਾਵਾਂ ਨੇ ਆਪਣਾ ਘਰ ਛੱਡਤਾ ਸੀ। ਸਾਡੇ ਹਸਨਪੁਰ ਪਿੰਡ 'ਚ ਹੀ ਇਹ ਕਰੀਬ ਪੰਦਰਾਂ ਵੀਹ ਸਾਲਾਂ ਤੋਂ ਇੱਥੇ ਹੀ ਰਹਿ ਰਹੇ ਸੀ ਨਾ ਤੁਸੀਂ। ਭੱਠੇ ਤੇ ਇੱਥੇ ਇੱਟਾਂ ਪੱਥਣ ਆਏ ਸੀ ਇਹ, ਬਸ ਇੱਥੇ ਹੀ ਰਹਿਣ ਲੱਗ ਗਏ। ਫਿਰ ਇਹਨਾਂ ਨੇ ਬਸ ਇਦਾਂ ਹੀ ਕਿਤੇ ਉੱਥੇ ਕਿਤੇ ਇੱਥੇ ਪਥੇਰਾਂ ਦੇ ਵਿੱਚ ਜ਼ਿੰਦਗੀ ਕੱਢੀ ਗਏ। ਪਿੰਡ ਦੇ ਵਿੱਚ ਸਾਡੇ ਕਾਫੀ ਆਉਣੀ ਜਾਣੀ ਹੋ ਗਈ ਇਹਨਾਂ ਦੀ। ਵਧੀਆ ਚਲੋ ਆਪਦਾ ਦੋਨੋਂ ਭੈਣ ਭਰਾ ਰਹੀ ਜਾਂਦੇ ਸੀ। ਹੁਣ ਜਿਹੜਾ ਸਤਪਾਲ ਸੀ, ਇਹਦਾ ਭਰਾ ਸੀ ਜਿਹੜਾ, ਉਹ ਬਿਮਾਰ ਹੋ ਗਿਆ ਸੀ ਪਿੱਛੇ ਜੇ, ਤੇ ਇਹਦੀ ਵੀ ਡਿੱਗ ਕੇ ਗੋਡਾ ਟੁੱਟ ਗਿਆ ਸੀ, ਫ੍ਰੈਕਚਰ ਆ ਗਿਆ ਸੀਗਾ, ਇਹ ਵੀ ਮੰਜੇ ਤੇ ਪੈ ਗਈ ਭੈਣ। ਇੱਥੇ ਖੇਤਾਂ ਦੇ ਵਿੱਚ ਇੱਕ ਕਮਰਾ ਆ ਪਰੇ ਮੋਟਰ ਕੋਲੇ, ਉੱਥੇ ਰਹਿੰਦੇ ਸੀ ਦੋਨੇ ਭੈਣ ਭਰਾ। ਸਾਨੂੰ ਤਾਂ ਜਦੋਂ ਪਿੰਡ ਵਾਲਿਆਂ ਨੇ ਦੱਸਿਆ ਵੀ ਉੱਥੇ ਕਸ਼ਮੀਰੋ ਤੇ ਸਤਪਾਲ ਬਹੁਤ ਮਾੜੀ ਹਾਲਤ 'ਚ ਪਏ, ਜਦੋਂ ਅਸੀਂ ਜਾ ਕੇ ਦੇਖਿਆ ਗੰਦਗੀ ਦੇ ਢੇਰ ਲੱਗੇ ਪਏ ਸੀ ਉੱਥੇ, ਬਹੁਤ ਬੁਰੀ ਹਾਲਤ ਦੋਨੋਂ ਭੈਣ ਭਰਾ। ਤੁਸੀਂ ਦੇਖੋ ਵੀਡੀਓ 'ਚ ਜਿੱਦਣ ਲੈ ਕੇ ਆਏ। ਤੇ ਕਰੀਬ ਚਾਰ ਪੰਜ ਮਹੀਨੇ ਹੋ ਗਏ ਇਹਨਾਂ ਨੂੰ, ਦੋਨੇ ਭੈਣ ਭਰਾਵਾਂ ਨੂੰ ਮਨੁੱਖਤਾ ਦੀ ਸੇਵਾ ਪਰਿਵਾਰ 'ਚ ਰਹਿੰਦੇ ਆ। ਤੇ ਸਤਪਾਲ ਬਾਈ ਦਾ ਹਾਲ ਬਹੁਤ ਬੁਰਾ ਸੀ। ਉਹਦੀ ਛਾਤੀ ਸੀ ਜਿਹੜੀ ਖਾਧੀ ਪਈ ਸੀਗੀ, ਕਿਉਂਕਿ ਉਹ ਬੀੜੀਆਂ ਬੂੜੀਆਂ ਪੀਂਦਾ ਸੀ, ਟੀਬੀ ਹੋਈ ਹੋਈ ਸੀ ਉਹਨੂੰ। ਪਰ ਅੱਜ ਉਹ ਉਹ ਸਾਰੀਆਂ ਤਕਲੀਫਾਂ, ਉਸ ਸਮੱਸਿਆਵਾਂ ਨੂੰ ਨਾ ਝੱਲਦਾ ਹੋਇਆ ਅਕਾਲ ਚਲਾਣਾ ਕਰ ਗਿਆ। ਕਸ਼ਮੀਰੋ, ਸਤਪਾਲ ਪੂਰਾ ਹੋ ਗਿਆ, ਸਤਪਾਲ ਦੀ ਮੌਤ ਹੋ ਗਈ।
ਐਵੇਂ।
ਸੱਚੀ ਭੈਣੇ? ਨਹੀਂ, ਮੈਂ ਤਾਂ ਹੀ ਤੈਨੂੰ ਦੱਸਣ ਹੀ ਆਇਆ। ਹਸਪਤਾਲ ਸੀਗਾ ਨਾ ਸਤਪਾਲ, ਦਾਖਲ ਸੀ। ਹੁਣੇ ਹੀ ਫੋਨ ਆਇਆ ਹਸਪਤਾਲੋਂ ਮੈਨੂੰ, ਉਹਦੀ ਮੌਤ ਹੋ ਗਈ। ਹੂੰ, ਇੱਥੇ ਬਹਿ ਜਾ ਤੂੰ, ਬਹਿ ਜਾ ਇੱਥੇ, ਆ ਕੁਰਸੀ ਦਿਓ, ਬਹਿ ਜਾ ਇੱਥੇ।
ਰੋਣਾ ਨਹੀਂ ਗਾ, ਰੋਣਾ ਨਹੀਂ ਮੇਰੀ ਭੈਣ, ਰੋਣਾ ਨਹੀਂ, ਰੋਣਾ ਨਹੀਂ। ਹੁਣ ਆਪਾਂ ਤਾਂ ਬਥੇਰੀ ਬਾਹ ਲਾਈ ਭੈਣੇ ਉਹਨੂੰ ਬਚਾਉਣ ਦੀ, ਹਨਾ। ਜਿੱਦਣ ਦਾ ਆਇਆ ਤੂੰ ਦੇਖਦੀ ਆ ਹਸਪਤਾਲ 'ਚ ਇਲਾਜ ਚੱਲਦਾ ਸੀ ਉਹਦਾ। ਹੁਣ ਅੱਜ ਉਹਨੂੰ ਹਸਪਤਾਲ ਭੇਜਿਆ ਸੀ ਵੱਡੇ, ਉਹਦੀ ਡਾਇਲਸਿਸ ਹੋਣੀ ਸੀਗੀ ਤੇ ਸਵੇਰੇ ਤੈਨੂੰ ਪਤਾ ਹੀ ਹੈ ਨਾ ਭੇਜਿਆ ਸੀ। ਹੁਣ ਉਹ ਉਹਨੇ ਹਸਪਤਾਲੋਂ ਫੋਨ ਆਇਆ ਵੀ ਉਹਦੀ ਮੌਤ ਹੋ ਗਈ ਹੈ।
ਹੁਣ ਇਕੱਲੀ ਰਹਿ ਗਈ।
ਅਸੀਂ ਤੇਰੇ ਭਰਾ ਨਹੀਂ ਗੇ? ਫੇਰ ਇਕੱਲੀ ਕਿਵੇਂ ਰਹਿ ਗਈ ਤੂੰ ਭੈਣੇ? ਮੇਰੀ ਭੈਣ ਇਕੱਲੀ ਨਹੀਂ ਰਹਿ ਸਕਦੀ, ਅਸੀਂ ਵੀ ਤੇਰੇ ਭਰਾ ਵਾਂ। ਅੱਛਾ ਹਾਂ ਨਾ ਮੇਰੀ ਭੈਣ, ਏਦਾਂ ਨਹੀਂ ਸੋਚਣਾ, ਤੇਰੇ ਨਾਲ ਆ ਜ਼ਿੰਦਗੀ ਭਰ ਲਈ। ਅੱਛਾ ਹਾਂ। ਕਈ ਵਾਰੀ ਨਾ ਜ਼ਿੰਦਗੀ ਪਤਾ ਨਹੀਂ ਕਿਹੜੇ ਮੋੜ ਤੇ ਜਾ ਕੇ ਕਿੱਧਰ ਨੂੰ ਪਲਟਾ ਮਾਰ ਜੇ। ਇਹਨਾਂ ਦੋਨੋਂ ਭੈਣ ਭਰਾਵਾਂ ਨੇ ਪਿਛਲੇ ਕਰੀਬ ਪੰਦਰਾਂ ਵੀਹ ਸਾਲਾਂ ਤੋਂ ਇਕੱਠੇ ਜੀਵਨ ਬਤੀਤ ਕੀਤਾ। ਜੇ ਕਿਤੇ ਇਹਨੇ ਢਿੱਲੀ ਮੱਠੀ ਹੋ ਜਾਣਾ ਤਾਂ ਉਹਨੇ ਰੋਟੀ ਪਾਣੀ ਦਾ ਇੰਤਜ਼ਾਮ ਕਰਨਾ, ਜੇ ਕਿਤੇ ਉਹਨੇ ਢਿੱਲਾ ਮੱਠਾ ਹੋ ਜਾਣਾ ਤਾਂ ਇਹਨੇ ਕਰਨਾ। ਖੇਤਾਂ ਦੇ ਵਿੱਚ ਹੀ ਇਹਨਾਂ ਨੇ ਕਿਸੇ ਦੇ ਮੋਟਰ ਤੇ, ਕਿਸੇ ਪਥੇਰ ਬੈਠੇ ਜਿੱਥੇ ਇੱਟਾਂ ਪੱਥਦੇ ਆ ਉੱਥੇ ਉਹਨਾਂ ਕੋਲੇ, ਇੱਦਾਂ ਹੀ ਇਹਨਾਂ ਦਾ ਜੀਵਨ ਚੱਲਦਾ ਸੀ। ਹੁਣ ਪਿਛਲੇ ਸੱਤ ਅੱਠ ਸਾਲਾਂ ਤੋਂ ਜਦੋਂ ਦੀ ਆਪਣੀ ਸੇਵਾ ਇੱਥੇ ਸ਼ੁਰੂ ਹੋਈ ਹੈ ਮਨੁੱਖਤਾ ਦੀ, ਤੇ ਇਹਨਾਂ ਨੂੰ ਮੰਜਾ ਬਿਸਤਰਾ, ਲੀੜਾ ਕੱਪੜਾ, ਦਵਾਈ ਦਾਰੂ, ਪ੍ਰਸ਼ਾਦਾ ਪਾਣੀ ਇੱਥੋਂ ਚੱਲੀ ਜਾਂਦਾ ਸੀ। ਇਹਨਾਂ ਨੂੰ ਮੈਂ ਕਈ ਵਾਰੀ ਕਿਹਾ ਪਹਿਲਾਂ ਵੀ ਵੀ ਤੁਸੀਂ ਇੱਥੇ ਆ ਜਾਓ ਸਾਡੇ ਕੋਲੇ। ਇੱਕ ਦੋ ਵਾਰੀ ਸਤਪਾਲ ਨੂੰ ਮੈਂ ਲੈਣ ਵੀ ਗਿਆ, ਪਰ ਉਹ ਜਿਵੇਂ ਮਾੜੇ ਮੋਟੇ ਨਸ਼ੇ ਦਾ ਆਦੀ ਸੀ, ਆ ਬੀੜੀ ਤਮਾਕੂ ਦਾ, ਕੋਈ ਪੈਗ ਲਵਾ ਦੇ ਪੈਗ ਲਾ ਲੈਂਦਾ ਸੀ ਸ਼ਾਮ ਨੂੰ, ਤਾਂ ਉਸ ਕਰਕੇ ਇਸ ਬੰਨਣ 'ਚ ਉਹ ਚਾਹੁੰਦਾ ਨਹੀਂ ਸੀ ਵੀ ਮੈਂ ਅੰਦਰ ਚਲੇ ਜਾਵਾਂ ਤੇ ਮੈਨੂੰ ਕੋਈ ਨਸ਼ਾ ਨਹੀਂ ਮਿਲਣਾ। ਉਹ ਤਾਂ ਜਦੋਂ ਜਮਾਂ ਹੀ ਬਿਮਾਰ ਹੋ ਗਏ, ਜਦੋਂ ਸਾਨੂੰ ਪਿੰਡ ਵਾਲਿਆਂ ਨੇ ਦੱਸਿਆ, ਮਨਦੀਪ ਨੇ ਫੋਨ ਕੀਤਾ, ਵੀਰ ਨੇ, ਰਾਜੂ ਨੇ ਕੀਤਾ, ਫਿਰ ਅਸੀਂ ਉੱਥੇ ਪਹੁੰਚੇ। ਜਦੋਂ ਹਾਲਤ ਦੇਖੀ ਇਹਨਾਂ ਦੀ, ਉਹ ਤਾਂ ਬਹੁਤ ਤਰਸਯੋਗ ਸੀ। ਉੱਥੇ ਮੱਝਾਂ ਬੰਨੀਆਂ ਹੋਈਆਂ ਸੀ, ਖੜੀਆਂ ਸੀ, ਗੁੱਜਰਾਂ ਦਾ ਬਾੜਾ ਉੱਥੇ ਨਾਲ ਹੀ, ਉੱਥੇ ਵਿੱਚੇ ਹੀ ਇਹ ਜਿੱਥੇ ਡੰਗਰ ਬੰਨੇ ਸੀ ਵਿੱਚੇ ਹੀ ਇਹ ਪਏ ਸੀ ਦੋਨੋਂ ਭੈਣ ਭਰਾ। ਭੈਣ ਨੂੰ ਵੀ ਕੋਈ ਸੁੱਧ ਬੁੱਧ ਨਹੀਂ ਸੀ, ਚੱਕ ਕੇ ਗੱਡੀ 'ਚ ਪਾਇਆ, ਕੱਪੜੇ ਲੀੜੇ ਗੰਦੇ, ਵਿੱਚੇ ਹੀ ਲੈਟਰਿਨ ਬਾਥਰੂਮ ਕੀਤਾ ਹੈ।
ਤੇ ਹੁਣ ਪੰਜ ਸੱਤ ਮਹੀਨਿਆਂ ਤੋਂ ਇੱਥੇ supneya da ghar ਰਹਿੰਦੇ ਸੀਗੇ ਤੇ ਅੱਜ ਸਤਪਾਲ ਵੀਰਾ ਕਸ਼ਮੀਰੋ ਭੈਣ ਦੇ ਵੱਡਾ ਭਰਾ ਇਸ ਤਰ੍ਹਾਂ ਕਿ ਛੋਟਾ?
ਵੱਡਾ ਸੀ।
ਵੱਡਾ ਭਰਾ ਇਹਦਾ ਅੱਜ ਇਸ ਦੁਨੀਆ ਤੋਂ ਕੂਚ ਕਰ ਗਿਆ, ਅਕਾਲ ਚਲਾਣਾ ਕਰ ਗਿਆ। ਆਪਣੀ ਸਵਾਸਾਂ ਦੀ ਪੂੰਜੀ ਪੂਰੀ ਕਰਦਾ ਹੋਇਆ ਉਸ ਵਾਹਿਗੁਰੂ ਜੀ ਦੇ ਚਰਨਾਂ 'ਚ ਜਾ ਬਿਰਾਜਿਆ। ਅਰਦਾਸ ਕਰਿਓ ਮੇਰੀ ਭੈਣ ਕਸ਼ਮੀਰ ਕੌਰ ਵਾਸਤੇ, ਪਰਮਾਤਮਾ ਇਹਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਤੇ ਸਾਨੂੰ ਸਤਪਾਲ ਦੀ ਥਾਂ ਤੇ ਖੜ੍ਹ ਕੇ ਇਹਦਾ ਸਾਥ ਦੇਣ ਦਾ ਬਲ ਬਖਸ਼ਣ। ਤੇ ਬਾਕੀ ਇੱਕ ਬੇਨਤੀ ਹੈ ਜੀ, ਇਹਨੇ ਭੈਣ ਨੇ ਐਡਰੈਸ ਦੱਸਿਆ ਆਪਣੇ ਪਿੰਡ ਦਾ, ਉਹ ਵੀ ਜ਼ਰੂਰ ਜੇ ਸਾਡੀ ਕੋਈ ਵੀਡੀਓ ਦੇਖਦੇ ਹੋ, ਫਿਲੌਰ ਦੇ ਕੋਲੇ ਗੜਾ ਪਿੰਡ ਆ, ਅਸੀਂ ਉੱਥੇ ਭੇਜ ਵੀ ਰਹੇ ਹਾਂ ਆਪਣੇ ਮੈਂਬਰਾਂ ਨੂੰ ਕਿਸੇ ਨੂੰ। ਉੱਥੇ ਫੋਟੋਆਂ ਦਾ ਕੰਮ ਕਰਦੇ ਆ, ਫੋਟੋਗ੍ਰਾਫੀ ਦਾ। ਬਨੋਰ ਤੇ ਕਮਾਚੂ, ਇਹ ਦੋ ਇਹਦੇ ਭਤੀਜੇ ਆ, ਭੈਣ ਦੇ ਭਤੀਜੇ ਤੇਰੇ।
ਹੂੰ।
ਤੇ ਇੱਕ ਇਹਦਾ ਚਾਚਾ ਓਮਾ ਤੇ ਇੱਕ ਮਹਿੰਦਰ ਸਿੰਘ ਆ। ਤੇ ਮਹਿੰਦਰ ਸਿੰਘ ਸੀਗਾ ਜਿਹੜਾ, ਉਹਦੀ ਮੌਤ ਹੋ ਗਈ ਆ। ਓਮਾ ਹੈਗਾ ਵਾ, ਜਿਉਂਦਾ ਵਾ, ਪਤਾ ਨਹੀਂ ਉਹ ਵੀ ਹੈਗਾ ਕਿ ਨਹੀਂ, ਕਿਉਂਕਿ ਉਹਨਾਂ ਨੇ ਬਹੁਤ ਸਾਲ ਹੋ ਗਏ ਕਦੇ। ਤੇ ਛੋਟੇ ਭਰਾ ਜਿਹੜੇ ਹੈਗੇ ਆ ਰਾਜਸਥਾਨ ਦੇ ਵਿੱਚ ਰਹਿੰਦੇ ਆ, ਰਾਜਪੁਰੇ, ਉਹਦਾ ਨਾਂ ਕਸ਼ਮੀਰ ਸਿੰਘ ਆ। ਤੇ ਇਹ ਜੇ ਸਾਡੀ ਵੀਡੀਓ ਉਹਨਾਂ ਤੱਕ ਪਹੁੰਚਦੀ ਆ ਤਾਂ ਸਾਡਾ ਨੰਬਰ ਸਕਰੀਨ ਦੇ ਉੱਤੇ ਦਿੱਤਾ ਹੋਇਆ ਵੀਰੇ, ਸਾਡੇ ਨਾਲ ਸੰਪਰਕ ਕਰਿਓ ਜਾਂ ਤੁਸੀਂ ਨੋਟ ਕਰ ਲਓ ਜ਼ੀਰੋ ਇੱਕ ਸੌ ਇਕਾਹਠ ਬਵੰਜਾ ਟ੍ਰਿਪਲ ਜ਼ੀਰੋ ਇਕਹੱਤਰ ਸੈਵਨ ਵਨ ਸੱਤ ਤੇ ਇੱਕ ਇਕਹੱਤਰ। ਇਸ ਭੈਣ ਨੂੰ ਹੁਣ ਇਹਦੇ ਆਪਣਿਆਂ ਦੀ ਲੋੜ ਆ, ਆਪਣਿਆਂ ਦੇ ਸਾਥ ਦੀ ਲੋੜ ਆ। ਤੇ ਭੈਣ ਕਸ਼ਮੀਰੋ ਨੂੰ ਜ਼ਰੂਰ ਆ ਕੇ ਵੀਰੇ ਤੁਸੀਂ ਮਿਲਿਓ ਤੇ ਬਾਈ ਸਤਪਾਲ ਦਾ ਆਪਾਂ ਰਲ ਮਿਲ ਕੇ ਅੰਤਮ ਸੰਸਕਾਰ ਕਰੀਏ। ਉਹਦੀ ਜਾਂਦੀ ਹੋਈ ਉਸ ਮਿੱਟੀ ਦੇ ਦਰਸ਼ਨ ਕਰ ਲਿਓ ਆ ਕੇ। ਤੇ ਬਹੁਤ ਧੰਨਵਾਦ ਹੋਊ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।